ਉਹ ਮੇਰਾ ਰਗੜੀ ਮੇਰੀ ਲਈ ਚਲਿਆ। ਉਹ ਵੀਰਾ ਮੇਰਾ ਸਾਹਮਣੇ ਵੀ ਖਤਮ ਹੋਏਗਾ। ਉਹ ਵੀਰਾ ਇਨਾ ਬੇਬੇ ਬੁਲਾਇਆ ਕਰਤੀ। ਮੇਰਾ ਵੀਰਾ ਨਾਮ ਹੈ ਰੇਖਾ, ਇਹ ਰੇਖਾ ਬੁਲਾਈ ਲੈ ਵੀਰੇ ਕੋ। ਇਹ हम तो तीन जने फिरते दिए।
ਅਸੀਂ ਮੁਰਾਦਪੁਰਾ ਰਾਮਦੇਵ ਕਲੋਨੀ ਸਾਡੀ ਹੈਗੀ ਤੇ ਬੱਚੇ ਸਾਡੇ ਮਤਲਬ ਦਸ ਦਿਨ ਪਹਿਲਾਂ ਸਾਡਾ ਬੱਚਿਆਂ ਦਾ ਝਗੜਾ ਹੋਇਆ, ਛੋਟੇ ਛੋਟੇ ਬੱਚਿਆਂ ਦਾ ਹੋਇਆ ਸੀ ਤੇ ਉਦੋਂ ਸਾਡਾ ਰਾਜੀਨਾਮਾ ਹੋ ਗਿਆ ਸੀ। ਤੇ ਹੁਣ ਛੋਟਾ ਭਰਾ ਆਇਆ ਮੇਰਾ ਰੱਖੜੀ ਵਧਾਉਣ ਵਾਸਤੇ, ਭੋਪਾਲ ਤੋਂ ਆਇਆ ਸੀ ਤੇ ਉਹ ਘੁੰਮਣ ਫਿਰਨ ਵਾਸਤੇ ਬਾਹਰ ਚਲੇ ਗਏ ਸੀ ਤੇ ਉਹ ਗੜਕੇ ਉਹਨਾਂ ਸ਼ਰਾਬ ਸ਼ਰੂਬ ਪੀਤੀ ਸੀ। ਉਹ ਤਿੰਨ ਚਾਰ ਜਣੇ ਸੀ, ਇੱਕ ਦਾ ਨਾਂ ਸੀ ਸੰਜੂ ਸੀ, ਇੱਕ ਦਾ ਨਾਮ ਮਿਰਜ਼ਾ ਸੀ, ਇੱਕ ਦਾ ਨਾਮ ਸੀ ਸੁਭਾਸ਼ ਸੀ, ਇੱਕ ਦਾ ਨਾਮ ਸ਼ੰਭੂ ਸੀ। ਇਹ ਚਾਰ ਜਣੇ ਸੀ ਸਰ। ਤੇ ਇਹਨਾਂ ਨੇ ਵਾਰਤਾ ਕੀਤੀ, ਬੜੀ ਪਬਲਿਕ ਸੀ, ਉਹਨਾਂ ਨੂੰ ਵੀ ਬੜੀ ਛੁਡਾਉਣ ਦੀ ਕੋਸ਼ਿਸ਼ ਕੀਤੀ ਸੀ। ਉਹ ਕਹਿੰਦੇ ਵੀ ਤੁਹਾਡੇ ਲਾਗੇ ਕੋਈ ਆ ਗਿਆ ਤੇ ਤੁਹਾਡੇ ਸੱਟਾਂ ਮਾਰ ਦੇਣੀਆਂ ਹੈਗੀਆਂ। ਉਹ ਵੀ ਡਰਦੇ ਮਾਰੇ ਗਏ, ਗ- ਗਾੜੀ ਗਏ ਨਹੀਂ ਸੀ। ਤੇ ਜਦੋਂ ਕਿ ਤੇਰੇ ਮੇਰੇ ਵਰਗਾ ਆਇਆ ਘਰੇ, ਸਾਨੂੰ ਦੱਸ ਵੀ ਤੁਹਾਡੇ ਬੱਚੇ ਨੂੰ ਕੁੱਟਣਗੇ। ਜਦੋਂ ਅਸੀਂ ਭੱਜ ਕੇ ਗਏ ਉਹਨਾਂ ਗਾੜੀ ਤੇ ਉਹ ਅੱਗੇ ਵੇਖਿਆ ਬੱਚੇ ਨੂੰ ਚੁੱਕਿਆ ਗਾੜੀ, ਅਸੀਂ ਸਿਵਲ ਹਸਪੀਟਲ ਲੈ ਕੇ ਭੱਜੇ, ਅੱਗੇ ਵੇ- ਵੇਖਿਆ ਤੇ ਬੱਚਾ ਖਤਮ ਹੋ ਗਿਆ ਸੀ। ਬਸ ਸਾਨੂੰ ਇਹੀ ਚਾਹੀਦੀ ਵੀ ਸਾਨੂੰ ਇਨਸਾਫ ਚਾਹੀਦਾ ਸਰ। ਸਾਨੂੰ ਪੁਲਿਸ ਸਾਡੀ ਬੜੀ ਸਹਾਇਤਾ ਕਰਨ ਦੀ ਸਰ ਜੀ। ਉਹ ਸਾਨੂੰ ਬਸ ਇਨਸਾਫ ਚਾਹੀਦਾ, ਸਾਨੂੰ ਹੋਰ ਕੁਛ ਨਹੀਂ ਚਾਹੀਦਾ, ਬਸ ਬਸ ਸਜ਼ਾ ਚਾਹੀਦੀ ਉਹਨਾਂ ਨੂੰ, ਬਸ ਸਾਨੂੰ ਹੋਰ ਕੁਛ ਨਹੀਂ ਚਾਹੀਦਾ ਬਸ ਸਰ।
ਉਹ ਮੇਰੇ ਚਾਚੇ ਦਾ ਲੜਕਾ ਸੀਗਾ ਜਿਹਦੀ ਡੈਥ ਹੋਈ ਹੈ। ਇਹ ਉਹਦਾ ਛੋਟਾ ਭਰਾ ਹੈ। ਪਹਿਲੋਂ ਪਹਿਲੋਂ ਉਹਨਾਂ ਨਾਲ ਇਹਦੇ ਨਾਲ ਝਗੜਾ ਹੋਇਆ। ਜਦੋਂ ਇਹਨੂੰ ਪਤਾ ਲੱਗਾ ਵੀ ਮੇਰੇ ਭਰਾ ਨੂੰ ਕੁੱਟਦੇ ਪਏ ਆ, ਫਿਰ ਇਹ ਗਿਆ ਉੱਥੇ ਤੇ ਜਦੋਂ ਸੰਜੂ ਨੂੰ ਉਹਨਾਂ ਨੇ ਜਦੋਂ ਕੁੱਟਿਆ, ਜਦੋਂ ਇੱਥੇ ਆਏ, ਉਹਨਾਂ ਨੂੰ ਜਦੋਂ ਤੱਕ ਦੱਸਿਆ ਸੀ, ਉਹਨਾਂ ਨੇ ਉਦੋਂ ਬਹੁਤ ਜ਼ਿਆਦਾ ਮਾਰਕੁੱਟ ਕਰ ਦਿੱਤੀ ਸੀ ਉਹਨਾਂ ਨਾਲ। ਤੇ ਜਦੋਂ ਇਹਨਾਂ ਨੂੰ ਪਤਾ ਲੱਗਾ, ਜਦੋਂ ਇਹ ਸਿਵਲ ਹਸਪੀਟਲ ਉਹਨਾਂ ਨੂੰ ਲੈ ਕੇ ਗਏ, ਉਦੋਂ ਤੱਕ ਬੱਚਾ ਖਤਮ ਹੋ ਚੁੱਕਿਆ ਸੀ। ਉਹਨਾਂ ਨੇ ਯਾਨੀ ਕਿ ਮਾਰਕੁੱਟ ਮਾਰਕੁੱਟ ਬਹੁਤ ਜ਼ਿਆਦਾ ਕੀਤੀ ਸੀ ਤੇ ਇਹ ਬੱਚਿਆਂ ਦਾ, ਨਿੱਕੇ ਨਿੱਕੇ ਬੱਚਿਆਂ ਦਾ ਝਗੜਾ ਹੋਇਆ ਸੀਗਾ। ਤੇ ਸਾਨੂੰ ਪੁਲਿਸ ਪ੍ਰਸ਼ਾਸਨ ਤੋਂ ਮੰਗ ਇਹੋ ਹੀ ਹੈ ਵੀ ਸਾਡੀ ਬਹੁਤ ਸਹਾਇਤਾ ਕਰਦੀ ਪਈ ਹੈ, ਹੋਰ ਵੱਧ ਤੋਂ ਵੱਧ ਸਾਡਾ ਸਾਥ ਦੇਵੇ ਤੇ ਜਿਹੜੇ ਬੰਦੇ ਜਿਨ੍ਹਾਂ ਕਤਲ ਕੀਤਾ ਹੈ, ਉਹਨਾਂ ਨੂੰ ਜਲਦੀ ਤੋਂ ਜਲਦੀ ਲੱਭ ਕੇ ਤੇ ਉਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਚਾਹੀਦੀ ਹੈ ਸਰ।
ਉੱਥੇ ਮੁਰਾਦਪੁਰੇ 'ਚ ਝੁੱਗੀਆਂ 'ਚ ਰਹਿੰਦੇ ਆ ਰਾਜਸਥਾਨੀ ਪ੍ਰਵਾਸੀ ਆ ਕੇ, ਤੇ ਉਹਨਾਂ ਦਾ ਬੱਚੇ ਦੀ ਕੋਈ ਲੜਾਈ ਨੂੰ ਲੈ ਕੇ ਆਪਸ 'ਚ ਝਗੜਾ ਹੋਇਆ ਸੀ, ਜਿਸ 'ਚ ਸੰਜੂ ਸਨ ਆਫ ਜਗਦੀਸ਼ ਦੀ ਜਿਹੜੀ ਆ ਉਹ ਮੌਤ ਹੋ ਗਈ ਝਗੜੇ ਦੌਰਾਨ। ਉਹਦੇ ਸਬੰਧ 'ਚ ਮੁਕੱਦਮਾ ਨੰਬਰ ਇੱਕ ਸੌ ਉਨਾਹਠ ਅੰਡਰ ਸੈਕਸ਼ਨ ਇੱਕ ਸੌ ਤਿੰਨ ਬੀ ਐਨ ਐਸ ਤਹਿਤ ਦਰਜ ਕੀਤਾ ਵਾ, ਜਿਹਦੇ 'ਚ ਦੋਸ਼ੀ ਇੱਕ ਦੋਸ਼ੀ ਮੇਨ ਜਿਹੜਾ ਸੀ ਸੰਜੂ ਸਨ of Banwari, ਉਹਨੂੰ ਗ੍ਰਿਫਤਾਰ ਕਰ ਕਰ ਲਿਆ ਵਾ ਤੇ ਤਿੰਨ ਹੋਰ ਇਹਦੇ ਦੋਸ਼ੀ ਨਾਮਜ਼ਦ ਹੈ, ਜਿਨ੍ਹਾਂ ਲਈ ਰੇਡ ਕੀਤੇ ਜਾ ਰਹੇ ਆ ਤੇ ਜਲਦੀ ਗ੍ਰਿਫਤਾਰ ਕੀਤਾ ਜਾਊਗਾ।